ਪਰਿਵਾਰ ਦੀ ਤੁਸੀਂ ਮਦਦ ਕੀਤੀ ਜਾ ਰਹੀ ਹੈ, ਇਹ ਗਰੀਬ ਪਰਿਵਾਰ ਦਾ ਜੋ ਘਰ ਬਣਾ ਕੇ ਦੇ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹ ਪਹਿਲੇ ਤਾਂ ਸਾਰੇ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਇਹਨੇ ਜੋ ਇਹਨੇ ਮਕਾਨ ਬਣਾਉਣਾ ਇਹ ਤੋਂ ਵੱਧ ਵੱਧ ਚੜ੍ਹ ਕੇ ਹਿੱਸਾ ਦਿਓ, ਠੀਕ ਹੈ। ਤੇ ਇਹਨਾਂ ਦੇ ਕਮਾਉਣ ਵਾਲਾ ਕੋਈ ਨਹੀਂ ਹੈਗਾ। ਇਹ ਜਿਹੜਾ ਬ- ਮੁੰਡਾ ਦੇਖ ਰਹੇ ਤੁਸੀਂ, ਇਹ ਡੇਢ ਸਾਲ ਬਾਅਦ ਮਨੁੱਖਤਾ ਦੀ ਸੇਵਾ ਤੋਂ ਬਾਈ ਮਿੰਟੂ ਜਿਹੜਾ ਉਹਨਾਂ ਕੋਲੋਂ ਆਇਆ ਵਾ। ਪਹਿਲੇ ਬਹੁਤ ਮੈਂਟਲੀ ਅਪਸੈਟ ਸੀ, ਹੁਣ ਮਾੜਾ ਮੋਟਾ ਹੋਇਆ ਤੇ ਤਾਂ ਇੱਥੇ ਆਪਣੇ ਘਰੇ, ਤੇ ਕਮਾਈ ਦਾ ਸਾਧਨ ਕੋਈ ਨਹੀਂ ਹੈਗਾ। ਪੱਚੀ ਪਚਾਸੀ ਪਲੱਸ ਬਜ਼ੁਰਗਾਂ ਦੀ ਏਜ ਹੋ ਗਈ ਹੈ, ਇਹ ਕਮਾ ਨਹੀਂ ਸਕਦੇ ਤੇ ਨਾ ਉਹਨਾਂ ਨੂੰ ਅੱਖਾਂ ਤੋਂ ਵੀ ਘੱਟ ਦਿਖਦਾ ਤੇ ਕੰਨਾਂ ਤੋਂ ਵੀ ਉੱਚਾ ਸੁਣਦਾ ਜੀ। ਤੇ ਤੁਸੀਂ ਵੱਧ ਤੋਂ ਵੱਧ ਤੋਂ ਮ- ਮਦਦ ਕਰੋ ਜੀ ਮਕਾਨ ਬਣਾਉਣ 'ਚ, ਜਿੰਨੀ ਕਿਸੇ ਤੋਂ ਸੇਵਾ ਹੁੰਦੀ ਹੈ ਵੱਧ ਤੋਂ ਵੱਧ ਕਰੋ ਜੀ।
ਇਹ ਕਿਹੜੀ ਜਗ੍ਹਾ ਜੀ?
ਇਹ ਆਊਟਸਾਈਡ ਕਸੂਰੀ ਗੇਟ, ਨੀਅਰ ਸਿੱਖ ਕੰਨਿਆ ਸਕੂਲ ਦੇ ਨੇੜੇ ਹੈ।
ਠੀਕ ਹੈ ਜੀ। ਇਹ ਕਿੰਨੇ ਸਾਲ ਤੋਂ ਵੀ ਇਤਨਾ ਅ, ਜ਼ਿੰਦਗੀ ਕੱਟ ਰਹੇ ਨੇ?
ਇਹ ਤੋਂ ਕਾਫੀ ਟਾਈਮ ਹੋ ਗਿਆ ਜੀ, ਸਾਡੇ ਦੇਖਦੇ ਕਮ ਸੇ ਕਮ ਸੱਤ ਤੋਂ ਦਸ ਸਾਲ ਦੇ ਕਰੀਬ ਹੋਣੇ ਆ। ਆਪਾਂ ਤਾਂ ਫੇਰ ਵੀ ਜਦੋਂ ਬਰਸਾ ਬਰਸਾਤਾਂ ਦਾ ਮੌਸਮ ਹੁੰਦਾ, ਬਹੁਤ ਬੁਰਾ ਹਾਲ ਹੁੰਦਾ। ਸ ਗਲੀ ਤੋਂ ਤਿੰਨ ਫੁੱਟ ਨੀਵਾਂ ਜੀ, ਜਦੋਂ ਬਾਰਿਸ਼ ਆਉਂਦਾ ਪੂਰਾ ਅੰਦਰ ਤੱਕ ਪਾਣੀ ਭਰ ਜਾਂਦਾ। ਇਹ ਵਿਚਾਰੇ ਦੋਨੇ ਜਣੇ ਇੱਥੇ ਬੈਠੇ ਰਹਿੰਦੇ ਆ ਜੀ।
ਇੱਕ ਬਜ਼ੁਰਗ ਹੈ ਜੀ ਤੇ ਇਹ ਮੈਂਟਲੀ ਅਪਸੈਟ ਹੈ।
ਹਾਂ- ਹਾਂਜੀ, ਮੈਂਟਲੀ ਅਪਸੈਟ, ਹੁਣ ਮਾੜਾ ਮੋਟਾ ਠੀਕ ਹੈ ਜੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਜੀ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤੇ ਪੁੱਤ ਦੋਨੋਂ ਹੀ ਹੈ। ਤੇ ਗੱਲ ਹੈ ਮਕਾਨ ਬਹੁਤ ਨੀਵਾਂ, ਮ- ਬਹੁਤ ਨੀਵਾਂ, ਪਾਣੀ ਟੋਭਾ ਹੋ ਜਾਂਦਾ। ਤੇ ਦੂਸਰੀ ਗੱਲ ਹੈ ਜੀ, ਪੇ ਪੁੱਤ ਮੁੰਡਾ ਬ- ਦਿਮਾਗ ਦਾ ਫਰਕ ਪੈ ਗਿਆ ਸੀ, ਪੰਜ ਚਾਰ ਸਾਲ ਹੋਏ, ਫਿਰ ਜਾ ਕੇ ਉਹਦੇ ਦਾਖਲ ਕਰਾਇਆ ਮੁੱਲਾਂਪੁਰ, ਹੁਸਨਪੁਰ, ਤੇ ਉੱਥੇ ਡੂਢ ਸਾਲ ਰਿਹਾ, ਹੁਣ ਆਇਆ। ਤੇ ਹੁਣ ਕੋਈ ਸਰਕਾਰ ਮਿਹਰਬਾਨ ਹੋਵੇ ਤੇ ਆਪਣਾ ਇੰਤਜ਼ਾਮ ਮਹਾਰਾਜ ਕਰ ਸਕਦੇ ਹੈ। ਹੈਂ ਜੀ, ਕੋਈ ਆ ਹਾਲ ਆ, ਆਪਾਂ ਬੁੱਢੇ ਆ, ਅੱਖਾਂ ਦੇ ਘੱਟ ਦਿਖਦਾ, ਕੰਨਾਂ ਦੇ ਉੱਚਾ ਸੁਣਦਾ ਹੈ ਜੀ। ਬਸ ਸੰਜੋਗ ਦੇ ਨਾਲ ਹੈ, ਤੁਹਾਡੇ ਦੇ ਨਾਲ ਹੈ ਜੀ। ਹੈਂ ਜੀ, ਤੇ ਗੱਲ ਹੈਗੀ ਹੈ ਮੇਰੀ ਬਹੁਤ ਬਹੁਤ ਤੁਹਾਡੇ ਅੱਗੇ ਮਿੰਨਤ ਹੈ। ਤੇ ਗੱਲ ਹੈ ਭਈ ਕੋਈ ਟਿਕਾਣਾ ਕੋਈ ਨਹੀਂ ਹੈ ਜੀ ਇਹਦਾ, ਰੋਟੀ ਵੀ ਆਪ ਟੋਟਾ ਕਾ ਪਕਾਈ ਦੀ ਹੈ ਤੇ ਮਾਲ ਦੀ ਮਿੱਟੀ। ਤੇ ਗੱਲ ਇਹ ਹੈ ਵੀ ਗੱਲ ਹਾਲ ਹਾਲ ਦੀ ਘੜੀ ਖਰਾਬ ਹੈ। ਮਹਾਰਾਜ ਸਰਕਾਰ ਜੇ ਸੱਚੀ ਹੋਵੇ, ਮਿਹਰਬਾਨ ਹੋਵੇ ਤਾਂ ਸਭ ਕੁਝ ਕਰ ਸਕਦੀ ਹੈ। ਠੀਕ, ਓਕੇ।